ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਕੱਸੋਆਣਾ। ਕੱਸੋਆਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਘਰੇਲੂ ਪਰਿਵਾਰ ਦੇ ਘਰ ਇਸ ਟਾਈਮ ਮੈਂ ਮੌਜੂਦ ਆ ਤੇ ਇੱਕ ਮੈਂਹ ਤੁਹਾਨੂੰ ਦਿਖਾਉਣੀ ਆ ਮਿੱਤਰੋ। ਸੂਆ ਸੂੰਦੀ ਆ ਕਰਮਾਂ ਵਾਲੀ ਤੀਜਾ ਤੋਰਦੀ ਵੀਰੇ। ਸੂਣ ਦੇ ਵਿੱਚ ਹਜੇ ਪੰਜ ਦਸ ਦਿਨ ਲੈ ਜਾਣੇ ਨੇ। ਟੌਰਾਂ ਦੇ ਨਾਲ ਬਣਦੀ ਬਣਾਉਂਦੀ ਬਹੁਤ ਆ। ਥੱਲੋਂ ਬੇਚਿੰਤਤ ਹੋ ਕੇ ਖਰੀਦ ਲਿਓ। ਲੇਵੇ ਵਾਲੇ ਪੱਖ ਦੇ ਦਾ ਰਿਕਾਰਡ ਹੀ ਤੋੜਦੀ ਆ ਵੀ ਭਲਵਾਨਾਂ ਵਾਂਗੂ ਤੋਰ ਬਣ ਜਾਂਦੀ ਆ ਬਾਈ ਹੁਣੀਆਂ ਦੇ ਵੀ ਜਦੋਂ ਐਨ ਠੋਕਰਾਂ ਦੇ ਉੱਤੇ ਤਿਆਰੀ ਦੇ ਵਿੱਚ ਆ ਜਾਂਦੀ ਆ, ਐਨ ਵੀ ਲੇਵਾ ਲੈ ਕੇ ਨਹੀਂ ਕਹਿੰਦੇ ਬਾਈ ਹੁਣੀ ਤੁਰਿਆ ਜਾਂਦਾ ਬਾਈ। ਤੇ ਸੂਆ ਸੂੰਦੀ ਹੈ ਕਰਮਾਂ ਵਾਲੀ ਤੀਜਾ ਤੇ ਹਜੇ ਦਿਨ ਇਹਨੇ ਦਸ ਕੱਢ ਜਾਣੇ ਆ ਮਿੱਤਰੋ। ਫਿਰ ਦੁੱਧ ਦੀ ਗੱਲ ਕਰ ਲਈਏ ਤਾਂ ਪੰਦਰਾਂ ਕਿਲੋ ਦੁੱਧ ਇਹ ਖੁੱਲਾ ਡੁੱਲਾ ਐਨ ਭਾਂਡੇ ਦੇ ਵਿੱਚ ਬਾਈ ਹੁਣੀਆਂ ਦੇ ਵੀ ਪਾਉਂਦੀ ਰਹੀ ਕਰਮਾਂ ਵਾਲੀ। ਤੇ ਬਾਕੀ ਚੰਗੀ ਆ ਸਾਰੀ ਔਰ ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਆ ਜਿੰਨੀ ਹੈਗੀ ਆ, ਚੰਗੇ ਅੰਗਾਂ ਦੀ ਆ, ਆਰਾਂ ਦੀ ਮੈਂਹ ਚੰਗੀ ਆ ਮਿੱਤਰੋ। ਬਾਕੀ ਵੱਡੀ ਗੱਲ ਇਹ ਆ ਵੀ ਸਾਫ਼ ਤੇ ਸੁਥਰੀ ਆ ਤੇ ਸੀਲ ਸਾਊ ਵੀ ਚੰਗੀ ਆ। ਮੈਂਹ ਵੀ ਐ ਬਾਹਰ ਡਰ ਟੁੱਕਰ ਜਿਹਾ ਹੈ ਨਹੀਂ ਮੈਂਹ ਦੇ ਅੰਦਰ ਕਰਮਾਂ ਵਾਲੀ ਦੇ। ਸਿੰਗ ਚੰਗਾ ਵਾ, ਹੈ ਮੋਟਾ ਕਰਕੇ ਮੁੜਿਆ ਹੋਇਆ ਕਿਉਂਕਿ ਪਹਿਲਾਂ ਤੀਜਾ ਸੂਆ ਤੇ ਜਦੋਂ ਸਿੰਗ ਥੋੜਾ ਬਹੁਤਾ ਜਿਹਾ ਰਿਪੇਅਰ ਹੋ ਗਿਆ ਤੇ ਇਹਨੇ ਬਾਈ ਐਟੋਮੈਟਿਕ ਹੀ ਸਿੰਗ ਦਾ ਡਿਜ਼ਾਈਨ ਆ ਜਿਹੜਾ ਮਿੱਤਰੋ ਬਦਲ ਲੈਣਾ। ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਰੱਖੀ ਆ ਮਾਲਕਾਂ ਨੇ, ਵਿੱਚੋਂ ਮਾਣ ਤਾਣ ਹੋ ਜਾਊਗਾ ਬਾਈ ਤੁਹਾਡਾ ਜ਼ਰੂਰ ਭਰਾਵਾਂ ਦਾ ਆ ਗਿਆ ਦਾ। ਜਿਹੜੇ ਭਰਾ ਨੂੰ ਇਹ ਮੈਂਹ ਜੱਚਦੀ ਆ ਵੀ ਚੰਗੇ ਦੁੱਧ ਵਾਲੀ ਚੰਗੀ ਮੈਂਹ ਲੈਣੀ ਆ ਤਾਂ ਫਿਰ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਨੰਬਰ ਮੈਂ ਸਕਰੀਨ ਦੇ ਉੱਤੇ ਚਲਾ ਦੂੰਗਾ। ਤੇ ਬਾਈ ਨੰਬਰ ਕਿੰਨਾ ਆਪਣਾ ਜੀ?
ਅਠਾਸੀ ਸੱਤ ਸਤਾਈ ਪੰਤਾਲੀ ਛੇ ਸਤਾਹਠ।
ਅਠਾਸੀ ਸੱਤ ਸਤਾਈ ਪੰਤਾਲੀ ਛੇ ਸਤਾਹਠ, ਅਠਾਸੀ ਸੱਤ ਸਤਾਈ ਪੰਤਾਲੀ ਛੇ ਸਤਾਹਠ ਬਾਈ ਦਾ ਨੰਬਰ ਆ। ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲ ਤੇ ਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਲਾਲ ਰੰਗ ਦਾ ਬਟਨ ਨਪਾ ਲਿਓ। ਜੇ ਹੋਰ ਵੀਡੀਓ ਵੇਖਣਾ ਚਾਹੁੰਦੇ ਆ ਤਾਂ ਫਿਰ ਫੇਸਬੁੱਕ ਤੇ ਜਾ ਕੇ ਸਰਬਾ ਗਿੱਲ ਮੁੱਦਕੀ ਵੀ ਫੋਲੋ ਕਰ ਲਿਓ। ਜੇ ਇੰਸਟਾਗ੍ਰਾਮ ਤੇ ਸ਼ਾਰਟ ਵੇਖਣਾ ਚਾਹੁੰਦੇ New Gill Farmer ਦੇਖ ਸਕਦੇ ਆ। ਧੰਨਵਾਦ, ਸ਼ੁਕਰੀਆ, ਚਾਹੁੰਦੇ ਰਹੋ।